ਰਜੀ ਤੇ ਬੜਾ ਪਾਈਕਾ।
ਫੜੇ ਸੀਗੇ, 89 ਨੰਬਰ ਮੁਕੱਦਮਾ ਪੀਐਸ ਸਦਰ ਜਗਰਾਉਂ ਦਾ, ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ। ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੌਸ਼ਨ, ਇਹਨੂੰ ਕੱਲ੍ਹ ਅਸੀਂ ਨੋਮੀਨੇਟ ਕੀਤਾ ਸੀ। ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ। ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ। ਸੋ ਇਮੀਡੀਏਟਲੀ ਸੀਆਈਏ ਦੀ ਜਿਹੜੀ ਟੀਮ ਹੈਗੀ ਹੈ, ਉਹ ਤਫਤੀਸ਼ ਦੇ ਸੰਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸੰਬੰਧ ਦੇ ਵਿੱਚ ਇੱਥੇ ਪੈਟਰੋਲਿੰਗ ਕਰ ਰਹੀ ਸੀ। ਤੋ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਇਹ ਜਿਹੜਾ ਰੌਸ਼ਨ ਹੈ, ਇਹ ਆਪਣੇ ਬਾਈਕ ਜਿਹੜਾ BMW ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜਾ ਹੈ, ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ, ਮੇਰੇ ਸੱਜੇ ਸਾਈਡ ਤੋਂ, ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ। ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾਅ ਦੇ ਵਿੱਚ ਘੁਮਾਇਆ ਤੇ ਉੱਥੇ ਇਹ ਡਿੱਗ ਗਿਆ। ਤੇ ਇਹਦੇ ਕੋਲ ਦੋ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਏਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ। ਤਿੰਨ ਰਾਉਂਡਸ ਫਾਇਰ ਹੋਏ, ਜੋ ਇੱਕ ਰਾਉਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ ਹੈ। ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ, ਸੇਫ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈਗੀ ਹੈ ਉਹ ਜਾਰੀ ਹੈ।
ਸਰ, ਇਹਦੇ ਬੈਕਗ੍ਰਾਉਂਡ ਪਤਾ ਲੱਗੇ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਇਹ ਚਿੱਟਾ ਸੁਣਿਆ ਕਿ ਅਮਰੀਕਾ ਤੋਂ ਵੀ ਕੋਈ ਲਿੰਕ ਸੀਗੇ?
ਦੇਖੋ, ਇਹ ਜਿਹੜਾ ਹੈਗਾ ਜੀ ਰੌਸ਼ਨ, ਇਹ ਪੁਰਾਣਾ ਕ੍ਰਿਮੀਨਲ ਹੈਗਾ। ਇਹਦੇ ਉੱਤੇ ਕਰੀਬ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰੀਬ 15 ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ੍ਹ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ। ਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ ਹੈ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ?
ਨਹੀਂ, ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ। ਜਿਹੜਾ ਇੱਕ ਹੈਗਾ ਇਹਦਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ। ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ ਹੈ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਦਾ ਉਹ ਰੱਬ ਹੋਇਆ ਹੁੰਦਾ ਹੈ। ਸੋ ਉਹ ਵੀ ਅਸੀਂ ਡਿਟੇਲ 'ਚ ਵੈਰੀਫਾਈ ਕਰਾਂਗੇ। ਤੇ ਇੱਕ 315 ਬੋਰ ਦਾ ਕੱਟਾ ਜਿਹੜਾ ਹੈਗਾ ਉਹ ਦੇਸੀ ਕੱਟਾ ਹੈ, ਉਹ ਬਰਾਮਦ ਹੋਇਆ, ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਉਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਉਹਦੇ ਨਾਲ ਨਾਲ ਇੱਕ BMW ਜਿਹੜਾ ਇਹਦਾ ਮੋਟਰਸਾਈਕਲ ਹੈ ਉਹ ਰਿਕਵਰ।
ਸਰ, ਇਹ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗਾਂ ਨਾਲ ਸੰਬੰਧ ਰੱਖਦਾ ਸੀ ਜਾਂ ਮਤਲਬ ਇਹਦਾ ਆਪਦਾ ਹੀ ਗੈਂਗ ਸੀ?
ਨਹੀਂ, ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹਦੇ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ, ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ। ਸਾਡੇ ਕੋਲ ਜੋ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ ਅਜੀਤਵਾਲ ਤੇ ਢੁੱਡੀਕੇ ਪਿੰਡ ਦੇ ਬੰਦੇ ਤਿੰਨ ਫੜੇ ਸੀ, ਉਹਨਾਂ ਨਾਲ ਇਹਦਾ ਲਿੰਕ ਸੀਗਾ। ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਵੇਚਣ ਲਈ। Thank you.
ਰਜੀ ਤੇ ਬੜਾ ਪਾਈਕ ਆ।
ਫੜੇ ਸੀਗੇ, 89 ਨੰਬਰ ਮੁਕੱਦਮਾ ਪੀਐਸ ਸਦਰ ਜਗਰਾਉਂ ਦਾ, ਉਹਦੇ ਵਿੱਚ ਤਿੰਨ ਬੰਦੇ ਅਸੀਂ ਅਰੈਸਟ ਕੀਤੇ ਸੀਗੇ। ਸੋ ਉਹਨਾਂ ਦੀ ਪੁੱਛਗਿੱਛ ਦੇ ਦੌਰਾਨ, ਇਨਵੈਸਟੀਗੇਸ਼ਨ ਦੇ ਦੌਰਾਨ ਇਹ ਜਿਹੜਾ ਬੰਦਾ ਹੈਗਾ ਰੋਸ਼ਨ, ਇਹਨੂੰ ਕੱਲ ਅਸੀਂ ਨੋਮੀਨੇਟ ਕੀਤਾ ਸੀ। ਸੋ ਇਹਦੇ ਪਿੱਛੇ ਸਾਡੀ ਪੁਲਿਸ ਪਾਰਟੀ ਲੱਗੀ ਹੋਈ ਸੀ। ਸੋ ਅੱਜ ਸਵੇਰੇ ਮਾਰਨਿੰਗ ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਸਾਡੇ ਜਗਰਾਉਂ ਏਰੀਆ ਦੇ ਵਿੱਚ ਇੱਥੇ ਡਰੇਨ ਦੇ ਉੱਤੇ ਇਹਦੀ ਮੂਵਮੈਂਟ ਹੈਗੀ ਹੈ। ਸੋ ਇਮੀਡੀਏਟਲੀ ਸੀਆਈਏ ਦੀ ਜਿਹੜੀ ਟੀਮ ਹੈਗੀ ਹੈ, ਉਹ ਤਫਤੀਸ਼ ਦੇ ਸੰਬੰਧ ਦੇ ਵਿੱਚ ਤੇ ਇਹਨੂੰ ਅਰੈਸਟ ਕਰਨ ਦੇ ਸੰਬੰਧ ਦੇ ਵਿੱਚ ਇੱਥੇ ਪੈਟਰੋਲਿੰਗ ਕਰ ਰਹੀ ਸੀ। ਤੋ ਉਸੇ ਪੈਟਰੋਲਿੰਗ ਦੇ ਦੌਰਾਨ ਜਦੋਂ ਇਹ ਜਿਹੜਾ ਰੋਸ਼ਨ ਹੈ, ਇਹ ਆਪਣੇ ਬਾਈਕ ਜਿਹੜਾ BMW ਜਿਹੜਾ ਤੁਸੀਂ ਦੇਖ ਵੀ ਰਹੇ ਹੋ ਇੱਥੇ ਖੜਾ ਹੈ, ਸੋ ਉੱਥੇ ਉਹਦੇ ਉੱਤੇ ਸਵਾਰ ਹੋ ਕੇ ਇਸ ਸਾਈਡ ਤੋਂ ਆ ਰਿਹਾ ਸੀਗਾ, ਮੇਰੇ ਸੱਜੇ ਸਾਈਡ ਤੋਂ, ਤੇ ਖੱਬੇ ਸਾਈਡ ਤੋਂ ਸਾਡੀ ਪੁਲਿਸ ਪਾਰਟੀ ਦੀ ਪੈਟਰੋਲਿੰਗ ਗੱਡੀ ਆ ਰਹੀ ਸੀ। ਗੱਡੀ ਨੂੰ ਦੇਖਦੇ ਹੋਏ ਇਹਨੇ ਇੱਕਦਮ ਲੈਫਟ ਨੂੰ ਆਪਣਾ ਮੋਟਰਸਾਈਕਲ ਬਚਾਅ ਦੇ ਵਿੱਚ ਘੁਮਾਇਆ ਤੇ ਉੱਥੇ ਇਹ ਡਿੱਗ ਗਿਆ। ਤੇ ਇਹਦੇ ਕੋਲ ਦੋ ਵੈਪਨ ਸੀਗੇ, ਉਹਦੇ ਵਿੱਚੋਂ ਇੱਕ ਵੈਪਨ ਇਹਨੇ ਕੱਢ ਕੇ ਸਾਡੀ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਆਪਣੇ ਆਪ ਨੂੰ ਬਚਾਉਂਦੇ ਹੋਏ ਸੈਲਫ ਡਿਫੈਂਸ ਦੇ ਵਿੱਚ ਤੇ ਰਿਟੈਲੀਏਟਰੀ ਫਾਇਰਿੰਗ ਹੋਈ ਸਾਡੀ ਪੁਲਿਸ ਪਾਰਟੀ ਵੱਲੋਂ। ਤਿੰਨ ਰਾਉਂਡਸ ਫਾਇਰ ਹੋਏ, ਜੋ ਇੱਕ ਰਾਉਂਡ ਇਹਦੀ ਰਾਈਟ ਲੈਗ ਦੇ ਉੱਤੇ ਇੰਜਰ ਹੋਇਆ ਹੈ। ਤੋਂ ਇਹਨੂੰ ਐਡਮਿਟ ਕਰਾ ਦਿੱਤਾ ਗਿਆ ਹਸਪੀਟਲ ਦੇ ਵਿੱਚ, ਸੇਫ ਹੈ ਤੇ ਅੱਗੇ ਦੀ ਤਫਤੀਸ਼ ਜਿਹੜੀ ਹੈਗੀ ਉਹ ਜਾਰੀ ਹੈ।
ਸਰ, ਇਹਦੇ ਬੈਕਗ੍ਰਾਉਂਡ ਪਤਾ ਲੱਗੇ ਕਿਹਨਾਂ ਨਾਲ ਲਿੰਕ ਸੀਗੇ ਜਾਂ ਮਤਲਬ ਕਿੱਥੋਂ ਇਹ ਚਿੱਟਾ ਖੋਲਿਆ, ਅਮਰੀਕਾ ਤੋਂ ਵੀ ਕੋਈ ਲਿੰਕ ਸੀਗੇ?
ਦੇਖੋ, ਇਹ ਜਿਹੜਾ ਹੈਗਾ ਜੀ ਰੋਸ਼ਨ, ਇਹ ਪੁਰਾਣਾ ਕ੍ਰਿਮੀਨਲ ਹੈਗਾ। ਇਹਦੇ ਉੱਤੇ ਕਰੀਬ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਰੀਬ 15 ਪਰਚੇ ਦਰਜ ਹੈ, ਸਾਰੇ ਮਰਡਰ ਦੇ, ਡਕੈਤੀ ਦੇ, ਸਨੈਚਿੰਗ ਦੇ, ਰੋਬਰੀ ਦੇ, ਜੇਲ੍ਹ ਪ੍ਰਿਜ਼ਨ ਐਕਟ ਦੇ, ਜਿਵੇਂ ਜੇਲ੍ਹ ਦੇ ਵਿੱਚ ਵੀ ਰਿਹਾ, ਉੱਥੇ ਵੀ ਫੜਿਆ ਗਿਆ ਸੀ ਸਮਾਨ ਨਾਲ। ਸੋ ਵੱਖ-ਵੱਖ ਧਾਰਾਵਾਂ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹਦੇ ਉੱਤੇ ਪਰਚੇ ਦਰਜ ਹੈਗੇ ਨੇ। ਤੋ ਇਹ ਵੀ ਜਿਹੜਾ ਸਾਡਾ ਬੈਕਵਰਡ ਲਿੰਕ ਆਇਆ, ਉਹਦੇ ਵਿੱਚ ਵੀ ਤਿੰਨ ਬੰਦਿਆਂ ਨੂੰ ਇਹਨੇ ਹੀ ਨਸ਼ਾ ਜਿਹੜਾ ਕੱਲ ਆਪਾਂ ਰਿਕਵਰ ਕੀਤਾ, ਉਹ ਇਹਨੇ ਸਪਲਾਈ ਕੀਤਾ ਸੀਗਾ। ਤੇ ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਵੇਂ ਤੁਸੀਂ ਦੱਸਿਆ, ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ, ਘੱਲ ਖੁਰਦ ਥਾਣਾ ਇਹਦਾ ਪੈਂਦਾ ਹੈਗਾ। ਤੇ ਇੱਕ ਰਾਜਪੂਤ ਨਾਮ ਦਾ ਬੰਦਾ ਹੈਗਾ ਜਿਹੜਾ ਅਮਰੀਕਾ ਬੈਠਾ ਹੈ, ਉਹਦੇ ਨਾਲ ਇਹ ਟੱਚ ਸੀਗਾ, ਉਹਦਾ ਜਿਹੜਾ ਟੱਚ ਕਰਕੇ ਸਮਗਲਿੰਗ ਕਰਦੇ ਸੀ।
ਤੇ ਸਰ, ਅੱਜ ਮੌਕੇ ਤੇ ਤਾਂ ਕੁਝ ਫੜਿਆ ਗਿਆ ਨਸ਼ਾ ਨੁਸ਼ਾ ਥੋੜਾ ਮੋਟਾ?
ਨਹੀਂ, ਮੌਕੇ ਤੇ ਨਸ਼ਾ ਕੋਈ ਨਹੀਂ ਫੜਿਆ ਗਿਆ ਜੀ। ਦੋ ਵੈਪਨ ਸਾਨੂੰ ਰਿਕਵਰ ਹੋਏ ਨੇ, ਜਿਹੜਾ ਇੱਕ ਹੈਗਾ ਇਹਦਾ, ਇਹ ਵੀ ਇੱਕ ਇੰਟਰਸਟਿੰਗ ਗੱਲ ਹੈਗੀ ਹੈ ਕਿ ਜਿਹੜਾ ਇੱਕ ਵੈਪਨ ਹੈ, ਉਹ ਲਾਇਸੈਂਸੀ ਵੈਪਨ ਹੈ, ਬਟ ਉਹਦਾ ਜਿਹੜਾ ਨੰਬਰ ਹੈ ਉਹ ਰੱਬ ਹੋਇਆ ਹੋਇਆ ਹੈ। ਸੋ ਉਹ ਚੈੱਕ ਅਸੀਂ ਪੂਰੀ ਤਫਤੀਸ਼ ਕਰਾਂਗੇ ਵੀ ਉਹ ਕਿਹਦਾ ਲਾਇਸੈਂਸੀ ਵੈਪਨ ਹੈ, ਕਿਵੇਂ ਇਹਨਾਂ ਨੇ ਚੋਰੀ ਕੀਤਾ ਹੈ ਜਾਂ ਕਿਸੇ ਇਹਨਾਂ ਦੇ ਨੋਨ ਬੰਦੇ ਦਾ ਹੈ, ਕਿਉਂਕਿ ਉਹ ਡਾਊਟਫੁਲ ਹੋ ਜਾਂਦਾ ਜਦੋਂ ਜਿਹੜਾ ਨੰਬਰ ਹੁੰਦਾ ਹੈ ਲਾਇਸੈਂਸੀ ਵੈਪਨ ਦਾ, ਉਹ ਰੱਬ ਹੋਇਆ ਹੁੰਦਾ ਹੈ। ਸੋ ਉਹ ਵੀ ਅਸੀਂ ਡਿਟੇਲ 'ਚ ਵੈਰੀਫਾਈ ਕਰਾਂਗੇ। ਤੇ ਇੱਕ 315 ਬੋਰ ਦਾ ਕੱਟਾ ਜਿਹੜਾ ਹੈਗਾ, ਉਹ ਦੇਸੀ ਕੱਟਾ ਹੈ, ਉਹ ਬਰਾਮਦ ਹੋਇਆ। ਨਾਲ ਨੌ ਜਿਹੜੇ ਹੈਗੇ ਆ ਜ਼ਿੰਦਾ ਰਾਉਂਡ ਪਲੱਸ ਇੱਕ ਜਿਹੜਾ ਚੱਲਿਆ ਹੋਇਆ ਕਾਰਤੂਸ ਹੈ, ਉਹਦੇ ਨਾਲ ਨਾਲ ਇੱਕ BMW ਜਿਹੜਾ ਇਹਦਾ ਮੋਟਰਸਾਈਕਲ ਹੈ, ਉਹ ਰਿਕਵਰ।
ਸਰ, ਇਹ ਗੈਂਗਸਟਰ ਮਤਲਬ ਹੋਰ ਵੀ ਕਈ ਗੈਂਗਾਂ ਨਾਲ ਸੰਬੰਧ ਰੱਖਦਾ ਸੀ ਜਾਂ ਮਤਲਬ ਇਹਦਾ ਆਪਦਾ ਹੀ ਗੈਂਗ ਸੀ?
ਨਹੀਂ, ਉਹ ਹੁਣ ਅਸੀਂ ਦੇਖਾਂਗੇ ਜੀ ਵੀ ਇਹਦੇ ਜਿਹੜੇ ਪੁਰਾਣੇ ਕੇਸਾਂ 'ਚ ਕੇਸਵਾਰ ਕੌਣ ਹੈ, ਉਹਨਾਂ ਦਾ ਹੁਣ ਪ੍ਰੈਜ਼ੈਂਟਲੀ ਲਿੰਕ ਕੀ ਹੈ। ਸਾਡੇ ਕੋਲ ਜੋ ਮੌਜੂਦਾ ਹਾਲਾਤ ਦੇ ਵਿੱਚ ਜਿਹੜੇ ਅਸੀਂ ਕੱਲ ਅਜੀਤਵਾਲ ਤੇ ਢੁੱਡੀਕੇ ਪਿੰਡ ਦੇ ਬੰਦੇ ਤਿੰਨ ਫੜੇ ਸੀ, ਉਹਨਾਂ ਨਾਲ ਇਹਦਾ ਲਿੰਕ ਸੀਗਾ। ਸੋ ਉਹਨਾਂ ਨੂੰ ਇਹ ਐਜ਼ ਅ ਕੋਰੀਅਰ ਯੂਜ਼ ਕਰਦਾ ਸੀ ਅੱਗੇ ਆਪਣਾ ਸਮਾਨ ਵੇਚਣ ਲਈ। Thank you.